ਹਾਂਜੀ, ਕੀ ਹਾਲ ਆ ਜੀ ਸਾਰੇ ਭੈਣ ਭਰਾਵਾਂ ਨੂੰ? ਸਤਿ ਸ਼੍ਰੀ ਅਕਾਲ ਜੀ। ਇੱਕ ਤੁਸੀਂ ਨਾ ਬੋਲ ਸੁਣੇ ਹੋਣੇ ਆ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਹ ਇਹ ਜਿਹੜੇ ਮਹਾਂਪੁਰਸ਼ ਸੀਗੇ, ਮਹਾਂਪੁਰਸ਼ ਗਿਆਨੀ, ਜਿਨ੍ਹਾਂ ਨੇ ਗਰੀਬਾਂ ਦੇ ਹੱਕ 'ਚ ਇੱਕ ਗੱਲ ਲਿਖੀ ਸੀ ਜਾਂ ਗਾਈ ਸੀ ਜਾਂ ਕਹੀ ਸੀ, ਉਹ ਮਹਾਂਪੁਰਸ਼ ਪਤਾ ਨਹੀਂ ਕਿੱਥੇ ਆ। ਹੈਲੋ ਹੈਲੋ ਭਾਜੀ, ਕਿੱਥੇ ਹੋ ਜੀ? ਹੈਲੋ, ਆਵਾਜ਼ ਹੀ ਨਹੀਂ ਸੁਣਦੇ ਗੇ। ਹੈਲੋ, ਹਾਂਜੀ ਭਾਜੀ, ਹੈਲੋ, ਹਾਂਜੀ ਉਹ ਤੁਸੀਂ ਆ ਜੀ? ਹਾਂਜੀ, ਉਹ ਕਹਿੰਦੇ ਹੁੰਦੇ ਸੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਐ ਜੇ ਕਰਕੇ। ਹੈਲੋ, ਗੱਲ ਹੀ ਨਹੀਂ ਸੁਣਦੇ। ਹੁਣ ਦੱਸੋ ਕੀ ਕਰੂਗਾ ਬੰਦਾ? ਹੁਣ ਭਾਜੀ ਗੱਲ ਸੁਣ ਲਓ ਸਾਡੀ ਵੀ, ਕਿਉਂ ਸਾਡੇ ਨਾਲ ਐਵੇਂ ਕਰਨ ਲੱਗੇ ਆ ਤੁਸੀਂ? ਕਿਉਂ ਕਰਦੇ ਇਦਾਂ? ਉਹ ਗਰੀਬ ਬੰਦੇ ਦੀ ਵੀ ਸੁਣ ਲਿਆ ਕਰੋ, ਇਹ ਬਦਦੁਆਵਾਂ ਬਹੁਤ ਲੱਗਦੀਆਂ ਹੁੰਦੀਆਂ ਆ। ਅੱਛਾ ਪਤਾ ਕੀ ਆ, ਐਡੇ ਐਡੇ ਲੰਬੇ ਲੰਬੇ ਨੂੰ ਸੁੰਡ ਪੈ ਜਾਂਦੇ ਹੁੰਦੇ ਆ। ਸੁਣ ਲਿਆ ਕਰੋ ਯਾਰ, ਕੁਛ ਨਹੀਂ ਹੁੰਦਾਗਾ। ਚੱਲ ਜਾਣਾ ਇੱਕ ਤੇਰਾ, ਸਭ ਨੇ ਮਿੱਟੀ ਹੋ ਜਾਣਾ ਬਾਈ, ਫਰ ਫਰ ਨੀ ਮਿੱਟੀਏ ਵਾ ਲੱਗਿਆਂ ਉੱਡ ਜਾਣਾ। ਮਾਂ ਮੇਰੀ ਨੇ ਮਿੱਟੀ ਹੀ ਜੰਮੀ ਤੇ ਮੇਰਾ ਬਾਵਲ ਮਿੱਟੀ ਖਾਣਾ। ਉਹ ਭਾਈ ਸੋਚ ਲੋ ਭਰਾ ਮੇਰਿਆ, ਕੁਛ ਸੋਚ, ਉਹ ਸੋਚ ਓ ਭਰਾਵਾ, ਬਹੁਤ ਵਾਰ ਤੈਨੂੰ ਫੋਨ ਕੀਤਾ, ਸੁਣ ਲਾ ਕੁਛ। ਬੰਦਾ ਯਾਰ, ਬੰਦਾ ਯਾਰ ਕੁਛ ਤਾਂ ਆਪਣੀ ਗੱਲ ਤੇ ਰਵੇ ਨਾ, ਮਾੜਾ ਮੋਟਾ ਮਾੜਾ ਮੋਟਾ ਤਾਂ ਆਪਦੀ ਗੱਲ ਤੇ ਰਵੇ ਨਾ। ਵੀ ਯਾਰ ਬੰਦਾ ਕਹਿੰਦਾ ਵੀ ਮੈਂ ਨਾ ਵੀ ਜਿੱਦਾਂ ਹੁਣ ਮੈਂ ਕਹਿ ਦਿੰਦਾ ਵੀ ਮੇਰੇ ਕੋਲ ਕੱਲ੍ਹ ਨੂੰ ਪੈਸਾ ਆ ਗਿਆ ਨਾ ਤੇ ਮੈਂ ਮਦਦ ਕਰਨੀ ਚਾਹੁੰਦਾ, ਮੈਂ ਵੀ ਕਿਸੇ ਭੈਣ ਭਰਾ ਦੀ ਮਦਦ ਕਰਾਂ। ਵੀ ਮੈਂ ਕਹਿ ਦਿਆਂ ਵੀ ਮੈਂ ਨਾ ਮੰਨ ਲਓ ਆਪਣਾ YouTube ਤੇ ਹੀ ਆਪਣਾ YouTube ਨਾ ਮਤਲਬ ਵੀਡੀਓ ਚੱਲਣ, ਆਪਣੇ ਆਪਣਾ ਕੰਮ ਚੱਲੇ ਹਨਾ, ਵੀ ਜਿੱਦਾਂ ਲੋਕਾਂ ਨੂੰ ਲੱਖਾਂ ਰੁਪਈਆ ਆਉਂਦਾ ਆ ਮੰਥਲੀ, ਬਾਈ ਥੋੜੇ ਨਹੀਂ ਆਉਂਦੇ ਕਿ ਬਹੁਤ ਆਉਂਦੇ ਆ ਪੈਸੇ। ਮੈਂ ਇੱਕ ਗੱਲ ਦੱਸਣੀ ਆ, ਮੈਂ ਫੋਨ ਤਾਂ ਲਾ ਰਿਹਾ ਸੀਗਾ ਉਹਨਾਂ ਨੂੰ, ਭਾਜੀ ਹੁਣਾਂ ਨੂੰ, ਮੈਂ ਉਹ ਗੱਲ ਦੱਸਣੀ ਆ, ਮੈਂ ਗੱਲ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਵੀ ਭਾਜੀ ਹੁਣਾਂ ਨੂੰ ਕੁਛ ਨਹੀਂ ਦਿਖਦਾਗਾ। ਤੇ ਮੈਂ ਜਿਵੇਂ ਕਹਿ ਦਿੰਦਾ ਹਨਾ ਵੀ ਆਪਾਂ ਹੈਲਪ ਕਰਾਂਗੇ ਹਨਾ ਭਰਾ ਭੈਣਾਂ ਭਰਾਵਾਂ ਦੀ, ਵੀ ਮੈਂ ਕਹਿ ਦਿਆਂ ਵੀ ਮੈਂ ਚੱਲ ਮੈਨੂੰ ਚਾਰ ਲੱਖ ਰੁਪਈਆ ਜੇ ਆਉਂਦਾ ਆ ਨੈੱਟ ਤੋਂ ਤਾਂ ਮੈਂ ਦੋ ਲੱਖ ਗਰੀਬਾਂ ਨੂੰ ਦੇ ਦਿਆ ਕਰਾਂ। ਯਾਰ ਥੋੜਾ ਬਹੁਤ ਤਾਂ ਕਰਾਂ ਨਾ ਫਿਰ, ਜੇ ਚਾਰ ਆਉਣ ਲੱਗ ਪਿਆ ਬਾਈ, ਰੱਬ ਕਰੇ ਆਵੇ, ਵੀ ਮੈਂ ਦੋ ਕਿਹਾ ਵੀ ਦੋ ਮੇਰਾ, ਦੋ ਆਮ ਮਤਲਬ ਜਿਹੜੇ ਗਰੀਬ ਭੈਣ ਭਰਾ ਉਹਨਾਂ ਦਾ, ਤੇ ਚਲ ਦੋ ਨਹੀਂ ਫਿਰ ਲੱਖ ਤਾਂ ਦੇਵਾਂ, ਪੰਜਾਹ ਤਾਂ ਦੇਵਾਂ। ਕੁਛ ਵੀ ਨਹੀਂ ਗਾ ਯਾਰ, ਗੱਲਾਂ ਸਿਰਫ ਗੱਲਾਂ ਦੀਆਂ ਨੇਰੀਆਂ। ਮੈਂ ਵੀਡੀਓ ਵਿਖਾਉਣਾ ਤੁਹਾਨੂੰ, ਆਜੋ ਚਲੋ।
ਭਾਜੀ, ਲਾਈਟ ਆ ਗਈ, ਹੁਣ ਲਾਵਾਂ ਕਿੱਦਾਂ?
ਸਵਿਚ ਬੋਰਡ ਇੱਧਰ ਹੱਥ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ, ਵਾਹਿਗੁਰੂ ਜੀ।
ਮਾਫ ਕਰਨਾ, ਅੱਧੀ ਰਾਤ ਮੈਨੂੰ ਲਾਈਵ ਹੋਣਾ ਪੈ ਰਿਹਾ। ਆ ਤਸਵੀਰਾਂ ਤੁਸੀਂ ਦੇਖੋ, ਇਹ ਇਸ ਵੇਲੇ ਲੁਧਿਆਣਾ ਦੇ ਗਲਾਡਾ ਦੇ ਫਲੈਟ ਬਣੇ ਹੋਏ ਨੇ। ਮੈਂ ਉੱਥੇ ਮੌਜੂਦ ਹਾਂ, ਚਾਲੀ ਸੈਕਟਰ ਮੋਤੀ ਨਗਰ ਦੇ ਵਿੱਚ।
ਚਾਲੀ ਸੈਕਟਰ, ਮੋਤੀ ਨਗਰ।
ਤੇ ਆ ਭੈਣ ਨੇ ਮੈਨੂੰ ਰੋਂਦੀ ਰੋਂਦੀ ਹੁੰਦੀ ਨੇ ਵਿਚਾਰੀ ਨੇ ਮੈਨੂੰ ਫੋਨ ਕੀਤਾ। ਮੈਂ ਤਾਂ ਭੈਣ ਨੂੰ ਜਾਣਦਾ ਵੀ ਨਹੀਂ ਆ, ਤੇ ਮੈਂ ਆਇਆ ਵਾਂ। ਤੇ ਆਹ ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਚੀਜ਼ ਵਿਖਾਵਾਂ ਇੱਕ। ਕੋਈ ਗੱਲ ਨੀ ਮੇਰੀ ਭੈਣ, ਰੋਣਾ ਤੂੰ ਮੇਰੀ ਭੈਣ। ਆਹ ਦੇਖੋ, ਆਹ ਲੁਧਿਆਣਾ ਏਰੀਆ ਡਿਵੈਲਪਮੈਂਟ ਅਥਾਰਟੀ ਨੇ ਇਹ ਘਰ ਨਹੀਂ ਸੀ ਹੈਗੇ ਤੇ ਬਿਨਾਂ ਕਿਸੇ ਨੂੰ ਫੋਨ ਕੀਤਿਆਂ, ਬਿਨਾਂ ਨੋਟਿਸ ਕੀਤਿਆਂ ਜਿਹੜਾ ਵਾ ਇਹ ਤਾਲਾ ਜੜ ਗਏ ਆ, ਤਾਂ ਸਮਾਨ ਚੁੱਕ ਕੇ ਜਿਹੜਾ ਵਾ ਇਹ ਬਾਹਰ ਸੁੱਟ ਗਿਆ। ਦੇਖੋ, ਆਹ ਦੇਖੋ ਜਿਹੜਾ ਨੋਟਿਸ ਲੱਗਿਆ ਹੋਇਆ ਹੈ, ਇਹਦੇ ਵਿੱਚ ਕਿਸੇ ਵੀ ਅਫਸਰ ਦੇ ਸਾਈਨ ਨਹੀਂ ਆ। ਆ ਮੇਰੇ ਖਿਆਲ ਦੇ ਨਾਲ ਡੇਟ ਵੀ ਜਿਹੜੀ ਆ ਇਹ ਚੇਂਜ ਕੀਤੀ ਹੈ ਪੈਨ ਦੇ ਨਾਲ। ਡੇਟ ਕਿਤੇ ਅੱਗੇ ਦੀ ਆ, ਪਰ ਪੈਨ ਦੇ ਨਾਲ ਪਹਿਲਾਂ ਕਰ ਦਿੱਤੀ ਗਈ ਆ ਮੇਰੇ ਖਿਆਲ ਦੇ ਨਾਲ ਇਹ। ਤੇ ਆਹ ਦੇਖੋ ਕਿ ਇੱਥੋਂ ਤੱਕ ਬੇਸ਼ਰਮੀ ਦੀ ਹੱਦ ਕਿ ਭੈਣ ਵਿਚਾਰੀ ਰੋ ਰਹੀ ਆ ਕਿ ਮੈਂ ਮਾਫ ਕਰਨਾ, ਆ ਭੈਣ ਦੇ ਅੰਡਰ ਗਾਰਮੈਂਟਸ ਵੀ ਜਿਹੜੇ ਨੇ ਉਹ ਚੁੱਕ ਚੁੱਕ ਬਾਹਰ ਸੁੱਟੇ ਆ।
ਦੋ ਮਿਲਣਾ ਸੀ ਪਹਿਲੇ।
ਤੇ ਆ ਰੋਂਦੀ ਭੈਣ ਤੁਸੀਂ ਆ ਵੇਖ ਲਓ, ਅੱਧੀ ਰਾਤ ਦਾ ਵੇਲਾ ਹੈ ਕਿ ਘਰੋਂ ਬੇਘਰ ਕਰਨ ਦੀ ਹੈ ਇਹ ਸਰਕਾਰ, ਜਿਨ੍ਹਾਂ ਨੇ ਗਰੀਬਾਂ ਦੇ ਨਾਂ ਦੇ ਉੱਪਰ ਵੋਟਾਂ ਲਈਆਂ, ਇਹਨਾਂ ਗਰੀਬਾਂ ਦੇ ਉੱਪਰ ਜ਼ੁਲਮ ਕਰ ਰਹੀ ਹੈ। ਆ ਦੇਖੋ ਕਿੱਦਾਂ ਤੋੜ ਕੇ ਇਹਨਾਂ ਦਾ, ਤੇ ਆਹ ਦੇਖੋ ਤੇ ਤਾਲਾ ਜੜ ਕੇ ਗਏ ਨੇ। ਹੁਣ ਹੁਣ ਵੇਖੋ ਉੱਤੋਂ ਮੌਸਮ ਵੀ ਜਿਹੜਾ ਵਾ ਬੱਦਲ ਦਾ ਬਣਿਆ ਹੋਇਆ, ਕਿਸੇ ਵੇਲੇ ਵੀ ਬਰਸਾਤ ਆ ਸਕਦੀ ਹੈ। ਤੇ ਆਹ ਸਮਾਨ ਦੇਖੋ ਬਾਹਰ ਸੁੱਟਿਆ ਸਾਰਾ। ਤੇ ਆਹ ਹਾਲਾਤ ਵੇਖ ਲਓ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ।
ਉਹ ਯਾਰ ਬਾਈ ਦਵਿੰਦਰ ਸਿੰਘ ਜੀ, ਗੱਲ ਇਦਾਂ ਆ, ਜੇ ਕੋਈ ਬੋਲਦਾ ਵੀ ਹੈ ਨਾ, ਉਹਨੂੰ ਬੋਲਣ ਵੀ ਨਹੀਂ ਦਿੰਦੇਗੇ। ਸਾਡੇ ਅਸੀਂ ਗਰੀਬ ਜਿਹੜਾ ਅਸੀਂ ਅਸੀਂ ਮਜ਼ਦੂਰ ਲੋਕ ਆ ਨਾ, ਅਸੀਂ ਖੁਦ ਵੀ ਘੱਟ ਨਹੀਂਗੇ। ਅੱਗੋਂ ਕਾਨੂੰਨ ਕਰ ਕਰਕੇ ਦੱਸਦੇ ਆ ਅਸੀਂ ਘੱਟ ਆ। ਜੇ ਸਾਡੇ ਲਈ ਮੰਨ ਲਓ ਬਾਈ ਦਵਿੰਦਰ ਬੋਲਦਾ ਨਾ, ਲੈ ਇਹ ਬਣ ਗਿਆ ਹੁਣ ਚੌਧਰੀ, ਇਹ ਐਂ ਕਰੂਗਾ, ਇਹ ਹੁਣ ਉਹ ਕਰੂਗਾ, ਅਗਲਾ ਫਿਰ ਚੁੱਪ ਕਰ ਜਾਂਦਾ। ਯਾਰ ਘੱਟ ਤੋਂ ਘੱਟ ਬੰਦੇ ਨੂੰ ਹੌਸਲਾ ਤਾਂ ਦਿਆ ਕਰੋ ਨਾ ਯਾਰ, ਕਮੈਂਟ ਕਰਦੇ ਕੋਈ ਹੌਸਲਾ ਤਾਂ ਦਿਆ ਕਰੋ ਨਾ ਵੀ ਯਾਰ ਵਧੀਆ ਗੱਲਬਾਤ ਆ ਯਾਰ ਵੀਰੇ, ਯਾਰ ਤੂੰ ਬੋਲਦਾ ਯਾਰ, ਇੱਥੇ ਆ ਤੈਨੂੰ ਫੇਰ ਵੇਖਾਂਗੇ ਯਾਰ। ਕੀ ਹੈ ਯਾਰ ਇਹ, ਕੀ ਇਹ ਡਾਇਲੋਗ ਮਾਰ ਮਾਰ ਕੇ ਸੁਣਾਣੇ ਹੁੰਦੇ ਆ ਮੈਨੂੰ ਕੀ। ਹੋਰ ਮੈਂ ਕਈ ਕਮੈਂਟ ਪੜ੍ਹਦਾ ਹੁੰਦਾ ਭਰਾਵਾਂ ਦੇ, ਇੱਥੇ ਆ ਫੇਰ ਪਤਾ ਲੱਗਦਾ, ਹੱਦ ਹੋ ਗਈ ਹੈ ਯਾਰ।
ਜਦੋਂ ਤੁਸੀਂ ਨਹੀਂ ਕੁਛ ਕਰਨ ਜੋਗੇ, ਤੁਸੀਂ ਕਰ ਹੀ ਨਹੀਂ ਰਹੇ ਕੁਛ, ਅਸੀਂ ਕੀ ਕਰ ਦਿਆਂਗੇ ਆ ਕੇ? ਯਾਰ ਬੰਦਾ ਖੁਦ ਮਰਨ ਲਈ ਤਿਆਰ ਤਾਂ ਹੋਵੇ ਨਾ, ਫਿਰ ਉਹਦੇ ਲਈ ਮਰ ਹੁੰਦਾ ਆ। ਇਦਾਂ ਥੋੜੀ ਆ ਤੁਸੀਂ ਆਓ ਤੁਸੀਂ ਆਓ, ਆ ਜਾ ਬਾਬਾ ਨਾਨਕਾ, ਹੁਣ ਗਿੱਦੜ ਛਾਲਾਂ ਮਾਰਦੇ ਆ। ਯਾਰ ਸਾਨੂੰ ਦੱਸ ਗਿਆ ਵੀ ਇਦਾਂ ਕਰਨਾ ਹੈ ਤਾਂ ਕਰੋ ਯਾਰ, ਕੀ ਯਾਰ। ਚੱਲ ਵੀਰੇ ਓਏ।
ਇੱਕ ਬੰਨੇ ਗਰੀਬਾਂ ਨੂੰ ਪੰਜ ਪੰਜ ਮਰਲੇ ਪਲਾਟ ਦੇਣ ਦੀਆਂ ਗੱਲਾਂ ਹੋ ਰਹੀਆਂ, ਇੱਕ ਬੰਨੇ ਗਰੀਬਾਂ ਦੀ ਸਰਕਾਰ ਆਮ ਆਦਮੀ ਪਾਰਟੀ ਤੇ ਆਮ ਆਦ ਆਮ ਬੰਦੇ ਵਾਸਤੇ ਬਣਾਈ ਸਰਕਾਰ।
ਹੂੰ ਹੂੰ
ਉਹ ਭੈਣ ਰੋ ਰਹੀ, ਕਹਿੰਦੀ ਮੇਰੇ ਡੇਢ ਸਾਲ ਦੀ ਬੱਚੀ ਆ ਤੇ ਆ ਦੇਖੋ ਦੇ ਖਿਡੌਣੇ ਕਿੱਦਾਂ ਚੁੱਕ ਕੇ ਬਾਹਰ ਸੁੱਟੇ ਨੇ।
ਓਏ ਹੋਏ।
ਯਾਰ ਜੇਕਰ ਉਹ ਇਨਸਾਨ ਘਰ ਨਹੀਂ ਹੈਗੇ, ਜੇ ਉਹਨਾਂ ਨੂੰ ਕਮ ਸੇ ਕਮ ਤੁਸੀਂ ਸਵੇਰੇ ਆ ਜਾਓ, ਫੋਨ ਕਰ ਲਓ ਉਹਨਾਂ ਦਾ, ਇੱਕ ਦੋ ਦਿਨ ਅੱਗੇ ਕਰ ਲਓ। ਹੁਣ ਆਹ ਸਮਾਨ ਅੱਧੀ ਰਾਤ ਭੈਣ ਵਿਚਾਰੀ ਕਿਤੇ ਅੰਮ੍ਰਿਤਸਰ ਵਾਲੇ ਬੰਨੇ ਦੀ ਆਈ ਹੈ ਤੇ ਇਸ ਭੈਣ ਨੇ ਆਣ ਕੇ ਸਮਾਨ ਦੇਖਿਆ ਤੇ ਉਹਦਾ ਸਮਾਨ ਇੱਕਦਮ ਬਾਹਰ ਦਾ ਬਾਹਰ ਪਿਆ। ਤੇ ਜੇਕਰ ਇਹਦਾ ਸਮਾਨ ਚੋਰੀ ਕਰਕੇ ਚੋਰ ਲੈ ਜਾਣ ਇੱਥੋਂ, ਨਸ਼ੇੜੀ ਤੁਰੇ ਫਿਰਦੇ ਆ, ਤੇ ਕੌਣ ਜ਼ਿੰਮੇਵਾਰ ਆ? ਮੈਂ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰ, ਕਿਰਪਾ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਰਕਾਰਾਂ ਤੱਕ ਪਹੁੰਚਾ ਦਿਓ, ਗਲਾਡਾ ਦੇ ਉੱਚ ਅਧਿਕਾਰੀਆਂ ਤੱਕ ਪਹੁੰਚਾ ਦਿਓ। ਜੇ ਹੋ ਸਕਦਾ ਹੈ ਤਾਂ ਉਹ ਕੋਈ ਗਲਾਡਾ ਦਾ ਅਫਸਰ ਲੁਧਿਆਣਾ ਤੁਹਾਡਾ ਵਾਕਫ ਆ, ਨਾਲ ਗੱਲ ਵੀ ਕਰਿਓ। ਕੀ ਮੇਰੇ ਵੀਰ ਤੁਹਾਨੂੰ ਬਿਲਕੁਲ ਸ਼ਰਮ ਨਹੀਂ ਤੁਹਾਨੂੰ ਹੈਗੀ ਤੁਹਾਨੂੰ ਯਾਰ? ਇਹ ਇੱਥੇ ਛੱਤੀ ਸੌ ਤਰ੍ਹਾਂ ਦੇ ਲੋਕ ਰਹਿ ਰਹੇ ਨੇ। ਠੀਕ ਆ, ਜੇ ਤੁਸੀਂ ਕਿਸੇ ਕਿਸਮ ਦਾ ਕੋਈ ਵੀ ਕਿਤੇ ਕੰਮ ਕੀਤਾ ਹੈ ਤਾਂ ਮੇਰੇ ਵੀਰ ਕਮ ਸੇ ਕਮ ਤੁਸੀਂ ਜਿਹੜਾ ਕੋਈ ਨੋਟਿਸ ਤਾਂ ਦਿਓ ਯਾਰ ਤੁਸੀਂ ਹੈਂ। ਪਰ ਆ ਅੱਧੀ ਰਾਤ ਦੱਸੋ ਹੁਣ ਇਹਨਾਂ ਦਾ ਸਮਾਨ ਚੋਰੀ ਹੋ ਜੇ ਜਾਂ ਇਹਨਾਂ ਦੇ ਘਰ ਕੋਈ ਹੋਰ ਅਬੀ ਨਬੀ ਹੋ ਜੇ, ਉਹ ਭੈਣ ਵਿਚਾਰੀ ਉਹ ਮਤਲਬ ਰੋਂਦੀ ਪਈ ਆ ਸਾਈਡ ਤੇ ਖੜ ਕੇ, ਜੇ ਕੋਈ ਉਹ ਉਹ ਗਮ ਦੇ ਨਾਲ ਹੀ ਵਿਚਾਰੀ ਕੋਈ ਦੁਨੀਆ ਨੂੰ ਕਿਤੇ ਇੱਧਰ ਉੱਧਰ ਹੋ ਜੇ ਤਾਂ ਕੌਣ ਜ਼ਿੰਮੇਵਾਰ ਆ ਮੇਰੇ ਵੀਰ ਦਾ?
ਹੂੰ
ਹੈਂ, ਆ ਦੇਖੋ ਤੁਸੀਂ, ਆ ਆ ਵੇਖੋ, ਇਹ ਪੰਜਾਬ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਇਹ ਨਿਲਾਮ ਕਰ ਰਹੀਆਂ ਨੇ। ਸ਼ਰਮ ਕਰੋ ਕਮ ਸੇ ਕਮ ਯਾਰ ਤੁਸੀਂ, ਇਹ ਕਮ ਸੇ ਕਮ ਕਿੱਦਾਂ ਤੁਸੀਂ ਆ ਆ ਬੱਚਿਆਂ ਦੇ ਨਿੱਕੇ ਨਿੱਕੇ ਕੱਪੜੇ ਆ ਕਿੱਥੇ ਕਿੱਥੇ ਸੁੱਟੇ ਆ, ਦੇਖੋ ਆ ਵੇਖੋ ਆ ਆ ਕਿੱਥੋਂ ਤੱਕ ਖਿਲਾਰੇ ਆ ਯਾਰ ਆ, ਹੈਂ, ਅੰਡਰ ਗਾਰਮੈਂਟਸ ਤੱਕ ਵੀ ਤਾਂ ਲੋਕਾਂ ਨੇ ਕਿੱਥੇ ਸੁੱਟੇ ਦੱਸੋ ਆ। ਐਡੀ ਬੇਸ਼ਰਮੀ ਦੀ ਹੱਦ ਆ ਯਾਰ ਤੁਸੀਂ, ਕਿੱਥੇ ਅੱਧੀ ਰਾਤ ਵਿਚਾਰੀ ਜਾਏਗੀ ਇਹ? ਨਾ ਹੁਣ ਕੋਈ ਅਫਸਰ ਨੇ ਸੁਣਨੀ ਐ ਇਸ ਵੇਲੇ, ਨਾ ਕਿੰਨੇ ਆਉਣਾ ਨਾ ਕਿੰਨੇ ਜਾਣਾ। ਮੇਰੀ ਭੈਣ ਤੂੰ ਕੰਪਲੇਨ ਨਹੀਂ ਕੀਤੀ ਕੋਈ?
ਵੀਰ ਜੀ, ਮੈਂ ਛੇ ਸੱਤ ਵਜੇ ਤੇ ਅੰਮ੍ਰਿਤਸਰੋਂ ਇੱਧਰ ਆਈ ਆ।
ਹੂੰ
ਜੇ ਮੈਂ ਉੱਥੋਂ ਗਿਆਰਾਂ ਵਜੇ ਕੰਪਲੇਂਟ, ਮੇਰੀ ਇੱਥੇ ਛੇ ਵਜੇ ਵੀ ਆ ਕੇ ਕੰਪਲੇਂਟ ਕਰਨ ਤੋਂ ਬਾਅਦ ਵੀ ਅਜੇ ਤੱਕ ਕੋਈ ਨਹੀਂ ਜੋ ਇੱਥੇ ਆਇਆ ਮੇਰੀ ਸੁਣਨ।
ਤੁਹਾਨੂੰ ਕਿਸੇ ਨੇ ਫੋਨ ਨਹੀਂ ਕੀਤਾ ਤੁਹਾਨੂੰ?
ਜੇ ਮੈਂ ਉੱਥੋਂ ਆਨਲਾਈਨ ਇੱਕ ਸੌ ਬਾਰਾਂ ਤੇ ਕੀਤੀ, ਕਹਿੰਦੇ ਜਿੱਥੇ ਵਾਰਦਾਤ ਹੋਈ ਉੱਥੇ ਪਹੁੰਚ ਕੇ ਫੋਨ ਕਰੋ। ਜੇ ਮੈਂ ਆ ਕੇ ਕੀਤਾ ਛੇ ਸੱਤ ਵਜੇ ਦਾ, ਤੇ ਹੁਣ ਟਾਈਮ ਵੇਖ ਲਓ, ਅਜੇ ਤੱਕ ਕੋਈ ਨਹੀਂ, ਕੋਈ ਵੀ ਨਹੀਂ ਆਇਆ।
ਆ ਤੁਸੀਂ ਸੁਣ ਲਓ ਭਾਜੀ ਕੀ ਹਾਲਾਤ ਆ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਕਿ ਮੈਂ ਦੱਸੋ ਹੁਣ ਜੇ ਆ ਜੇ ਕੋਈ ਬਾਈ ਚਾਂਸ ਮੰਨ ਲਓ ਇਹਨਾਂ ਦੇ ਖਿਲਾਫ ਆਪਾਂ ਕੋਈ ਕਰਦੇ ਆ, ਤਾਲਾ ਤੋੜ ਕੇ ਅੰਦਰ ਸਮਾਨ ਰੱਖਦੇ ਆ, ਤੇ ਫਿਰ ਇਹਨਾਂ ਨੇ ਕਹਿਣਾ ਲਓ ਜੀ ਕਾਨੂੰਨ ਦੀ ਉਲੰਘਣਾ ਕਰਦੇ ਆ। ਤੇ ਜਿਹੜਾ ਤੁਸੀਂ ਆ ਬੇਪਤੀਆਂ ਕਰਨ ਦੇ ਹੋ ਧੀਆਂ ਭੈਣਾਂ ਦੀਆਂ, ਹੈ ਉਹ ਉਹਨਾਂ ਦਾ ਕੀ ਕਰਨਾ ਆਪਾਂ ਯਾਰ?
ਹੂੰ
ਇੱਥੇ ਇੰਨੇ ਨਸ਼ੇੜੀ ਤੁਰੇ ਫਿਰਦੇ ਆ, ਲੋਕਾਂ ਦੇ ਪਤਾ ਨਹੀਂ ਕੋਠੀਆਂ ਦੱਬੀਆਂ ਫਿਰਦੀਆਂ ਨੇ, ਬੜੇ ਬੜੇ ਤਗੜੇ ਮੰਤਰੀਆਂ ਵਾਲੇ ਲੋਕਾਂ ਦੇ ਤੇ ਬੜੇ ਬੜੇ ਤਗੜੇ ਮਹਿਲ ਦੱਬੇ ਫਿਰਦੇ ਆ, ਉਹਨਾਂ ਦੇ ਤੁਸੀਂ ਉਹਨਾਂ ਨੂੰ ਘਰੋਂ ਕੱਢਦੇ ਨਹੀਂ ਯਾਰ ਤੁਸੀਂ। ਇਹ ਤੁਹਾਨੂੰ ਗਰੀਬ ਲੋਕ ਹੀ ਤੁਹਾਨੂੰ ਨਜ਼ਰ ਤਾਂ ਆਉਂਦੇ ਆ।
ਹੂੰ
ਜਿੰਨਾ ਬੰਦਿਆਂ ਨੇ ਮੇਰੇ ਕੋਲ ਚਾਰ ਲੱਖ ਰੁਪਈਆ ਲਿਆ, ਉਹਨਾਂ ਤੇ ਪਰਚਾ ਹੋਇਆ, ਅਜੇ ਤੱਕ ਉਹ ਹਰਾਸਮੈਂਟ, ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ।
ਕਿੱਥੋਂ ਦੇ ਬੰਦੇ ਹੋ?
ਮੈਂ ਪੈਸੇ ਦੇ ਕੇ ਵੀ ਇੱਥੇ ਧੱਕੇ ਖਾ ਰਹੀ, ਮੇਰੀ ਕਿਤੇ ਕੋਈ ਸੁਣਵਾਈ ਨਹੀਂ। cm bhagwant mann ਤੱਕ ਮੇਰੀ ਕੰਪਲੇਂਟ ਗਈ ਹੋਈ ਗਈ ਹੋਈ ਆ,
ਤੇ ਕੋਈ ਉਹਨਾਂ ਦੇ ਵੱਲੋਂ ਕੋਈ ਤੁਹਾਨੂੰ?
ਕੋਈ ਕੋਈ ਕਾਰਵਾਈ ਨਹੀਂ। ਮੈਨੂੰ ਡੇਢ ਦੋ ਸਾਲ ਹੋ ਗਏ ਕੋਰਟ ਕਚਹਿਰੀਆਂ ਦੇ ਧੱਕੇ ਖਾਂਦੀ ਨੂੰ। ਕਦੀ ਮੈਂ ਗਲਾਡਾ ਦਫ਼ਤਰ ਜਾ, ਕਦੀ ਮੈਂ ਕਚਹਿਰੀ ਜਾ, ਕਦੀ ਮੈਂ ਥਾਣੇ ਜਾ। ਹਾਰ ਕੇ ਮੈਨੂੰ ਆਪਣੀ ਬੇਟੀ, ਆਪਣੀ ਭੈਣ ਕੋਲ ਛੱਡਣੀ ਪਈ ਚਾਰ ਸਾਲਾਂ ਦੀ। ਉਹ ਨਿਆਣੀ ਇਹ ਚੀਜ਼ਾਂ ਨਹੀਂ ਵੇਖ ਪਾਉਂਦੀ। ਮੰਮੀ ਆਪਣਾ ਘਰ ਬੰਦ ਹੋ ਜਾਊਗਾ, ਮੰਮੀ ਆਪਣਾ ਸਮਾਨ ਸੁੱਟ ਦੇਣਗੇ।
ਚਲੋ ਤੁਸੀਂ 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 ਰੋਵੋ, ਤੁਸੀਂ ਰੋਵੋ ਨਾ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ। ਦੇਖੋ ਸਾਰੇ ਅਧਿਕਾਰੀ ਮਾੜੇ ਨਹੀਂ ਹੁੰਦੇ ਨਾ ਕੋਈ ਸਾਰੇ ਇਦਾਂ ਦੇ ਲਾਲਚੀ ਹੁੰਦੇ ਆ। ਤੁਸੀਂ ਕਿਰਪਾ ਕਰਕੇ, ਇਹ ਲੋਕ ਤੁਹਾਡੀ ਵੀਡੀਓ ਦੇਖ ਰਹੇ ਨੇ, ਠੀਕ ਹੈ ਕਿ ਨਹੀਂ, ਤੁਹਾਡੇ ਨਾਲ ਇਹ ਦੁੱਖ ਦਾ ਪ੍ਰਗਟਾਵਾ ਵੀ ਕਰ ਰਹੇ ਆ, ਕੋਈ ਸੁਨਾਹ ਤੁਸੀਂ ਦੇਣਾ ਚਾਹੁੰਦੇ ਹੋ ਤਾਂ?
ਵੀ ਵੀਰੇ ਜੇ ਮੈਨੂੰ ਨੋਟਿਸ ਦਿੰਦੇ ਤੇ ਮੈਂ ਆਪਣਾ ਹੀਲਾ ਕਰ ਲੈਂਦੀ। ਇੱਕ ਭੈਣ ਨੂੰ ਕਿਤੇ ਨੰਗਿਆ ਕਰਕੇ ਇਹਨਾਂ ਨੇ ਸੁੱਟਿਆ, ਮੇਰੇ ਸਾਰੇ ਕੱਪੜੇ ਕੁੱਤਿਆਂ ਦੀ ਤਰ੍ਹਾਂ ਖਿਲਾਰ ਦਿੱਤੇ। ਮੇਰੀ ਕੀ ਇੱਜ਼ਤ ਰੱਖੀ ਹੈ ਇਹਨਾਂ ਨੇ।
ਸਰਦਾਰ ਭਗਵੰਤ ਸਿੰਘ ਮਾਨ ਜੀ, ਆਸ ਕਰਦਾ ਵਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚ ਜਾਏਗੀ, ਵੇਖੋਗੇ ਤੁਸੀਂ, ਕੁਝ ਤਾਂ ਤੁਹਾਨੂੰ ਸ਼ਰਮ ਮਹਿਸੂਸ ਹੁੰਦੀ ਹੋਏਗੀ ਤੁਹਾਨੂੰ ਨਾ। ਮੇਰੇ ਕੋਲ ਤਾਂ ਉਹ ਭੈਣ ਰੋਂਦੀ ਨਹੀਂ ਦੇਖੀ ਜਾ ਰਹੀ ਵੀ ਕਿਸ ਤਰੀਕੇ ਦੇ ਨਾਲ ਯਾਰ ਤੁਹਾਡੀ ਜਿਹੜੀ ਇਹ ਇਹ ਪ੍ਰਸ਼ਾਸਨ ਤੁਹਾਡਾ, ਤੁਹਾਡੇ ਜਿਹੜੇ ਆਲਾ ਅਧਿਕਾਰੀ ਆ, ਇਸ ਤਰੀਕੇ ਨਾਲ ਭੈਣਾਂ ਨੂੰ ਬੇਪਤੀਆਂ ਕਰ ਰਹੇ ਨੇ। ਕੋਈ ਕਾਰਵਾਈ ਕਰਦੇ, ਉਹ ਕਹਿੰਦੇ ਜਦੋਂ ਸਾਡਾ ਕੋਰਟ ਵਿੱਚ ਕੇਸ ਚੱਲ ਰਿਹਾ ਤਾਂ ਫਿਰ ਭਾਈ ਕੋਰਟ ਦੇ ਕੇਸ ਦਾ ਤੁਸੀਂ ਕਮ ਸੇ ਕਮ ਜਿਹੜਾ ਵਾ ਉਹ ਇੰਤਜ਼ਾਰ ਕਰ ਲੈਂਦੇ। ਪਰ ਆ ਚੋਰਾਂ ਵਾਂਗੂ ਆਣ ਕੇ ਤੁਸੀਂ ਕਿਸੇ ਦੀ ਬੇਮੌਜੂਦਗੀ ਦੇ ਵਿੱਚ ਉਹਦਾ ਘਰ ਤੋੜ ਕੇ, ਉਹਦਾ ਸਮਾਨ ਘਰ ਬਾਹਰ ਸੁੱਟ ਕੇ, ਬਿਨਾਂ ਨੋਟਿਸ ਲਾਇਆ ਵਾ, ਬਿਨਾਂ ਦਸਤਖਤ ਦੇ। ਮੈਂ ਦੁਬਾਰਾ ਫੇਰ ਤੁਹਾਨੂੰ ਵਿਖਾ ਦਿੰਦਾ, ਦੇਖੋ ਤੁਸੀਂ ਆ ਕੱਲ ਨੂੰ ਕੋਈ ਕਹਿ ਨਾ ਦੇਵੇ, ਜੇ ਇੱਥੇ ਕਿਸੇ ਆਲਾ ਅਧਿਕਾਰੀ ਦਾ ਕਿਸੇ ਆਲਾ
ਭਾਜੀ ਲਾਈਫ ਦੇਣ ਦਾ
ਆਲਾ ਅਧਿਕਾਰੀ ਦਾ ਕਮ ਸੇ ਕਮ ਕੋਈ ਸਾਈਨ ਵੀ ਤਾਂ ਹੁੰਦਾ। ਆ ਦੇਖ ਲਓ ਇੱਥੇ, ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਕਿ ਆਹ ਵੇਖ ਲਓ, ਕੋਈ ਬਕਾਇਦਾ ਹੁਕਮ ਮਿਲਖ ਅਫਸਰ ਗਲਾਡਾ ਲੁਧਿਆਣਾ।
ਸਰ ਇਥੋਂ ਤੱਕ ਕਿ ਮੈਨੂੰ ਲੱਗ ਰਿਹਾ ਪਿਛਲੇ ਦੋ ਦੂ ਦੂਸਰੇ ਮਹੀਨੇ ਦੀ ਤਰੀਕ ਜਿਹਨੂੰ ਆਪਣੀ ਮਰਜ਼ੀ ਨਾਲ ਕੱਟ ਕੇ ਇਹਨਾਂ ਨੇ ਅੱਜ ਹੀ ਖਾਲੀ ਕਰਕੇ ਅੱਜ ਹੀ ਨੋਟਿਸ ਲਾਤਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਪਿਛਲੇ ਇੱਕ ਮਹੀਨੇ ਦਾ ਨੋਟਿਸ ਆਇਆ ਸੀ ਤੇ ਮੈਨੂੰ ਕਿਉਂ ਨਹੀਂ ਦੱਸਿਆ ਗਿਆ ਇਸ ਬਾਰੇ?
ਆ ਦੇਖੋ ਇੱਥੇ ਨਾ ਕੁਝ ਇਹਨਾਂ ਨੇ ਜਾਣਬੁੱਝ ਕੇ ਇਹ ਗੜਬੜੀ ਕੀਤੀ ਹੈ ਕੋਈ, ਇਹ ਮਿਲੀ ਭੁਗਤ ਆ।
ਇੱਕ ਮਹੀਨਾ ਨੋਟਿਸ ਇਹਨਾਂ ਆਪਣੇ ਕੋਲ ਰੱਖਿਆ, ਪਰ ਮੈਨੂੰ ਕਿਉਂ ਨਹੀਂ ਦੱਸਿਆ ਵੀ?
ਮੇਰੇ ਵੀਰ, ਵੱਧ ਤੋਂ ਵੱਧ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾਓ, ਉਹਨਾਂ ਲੋਕਾਂ ਤੱਕ ਪਹੁੰਚਾਓ ਵੱਧ ਤੋਂ ਵੱਧ, ਇਹ ਤੁਹਾਡਾ ਮਤਲਬ ਇਹ ਭੈਣ ਦਾ ਭਲਾ ਹੋ ਜਾਏਗਾ। ਹੁਣ ਇਹਦੇ ਸਮਾਨ ਦਾ ਕੋਈ ਹੀਲਾ ਕਰਦੇ ਆ ਆਪਾਂ ਕੋਈ ਨਾ ਕੋਈ। ਮੇਰੀ ਭੈਣ, ਆਪਾਂ ਤੇਰੇ ਨਾਲ ਮੈਂ ਚੱਲਦਾ ਵਾਂ, ਆਪਾਂ ਚੱਲੀਏ ਆ ਥਾਣੇ ਚੱਲਦੇ ਆ ਆਪਾਂ, ਤੇ ਆਪਾਂ ਥਾਣੇ ਜਾ ਕੇ ਤੁਸੀਂ ਹੱਥ ਲਿਖ ਤੇ ਕੰਪਲੇਂਟ ਜਿਹੜੀ ਦਿੱਤੀ ਹੋਈ ਆ, ਆਪਾਂ ਪੁੱਛ ਕੇ ਆਉਂਦੇ ਵੀ ਬਾਈ ਕੀ ਆ, ਤੇ ਕੋਈ ਮੁਲਾਜ਼ਮ ਘੱਲੋ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਤਾਲਾ ਤੋੜ ਕੇ ਤੇ ਸਮਾਨ ਰੱਖੀਏ, ਬਾਕੀ ਸਵੇਰੇ ਵੇਖਾਂਗੇ ਆਪਾਂ ਜਿਹੜਾ ਕੰਮ ਕਰਨਾ। ਠੀਕ ਤਾਂ ਨਹੀਂ? ਆਓ ਚੱਲੀਏ, ਤੁਸੀਂ ਆ ਜਾਓ। ਆ ਜਾ ਮੇਰੀ ਭੈਣ, ਰੋਣਾ ਤਾਂ ਕੋਈ ਗੱਲ ਨਹੀਂ। ਤੁਸੀਂ ਇੱਥੇ ਹੋ, ਤੁਸੀਂ ਇਹਨਾਂ ਦਾ ਸਮਾਨ ਦਾ ਖਿਆਲ ਰੱਖਿਓ ਚੰਗਾ।
ਉਹ ਉਹ ਇਸ ਇਹ- ਇੱਥੋਂ ਤੱਕ ਵਿਚਾਰਿਆਂ ਨੇ ਕਿਹਾ ਕਿ ਸਾਨੂੰ ਅੰਦਰ ਜਾ ਕੇ ਕੱਪੜੇ ਇਕੱਠੇ ਕਰ ਲੈਣ ਦਿਓ, ਉਹਨੂੰ ਅੰਦਰ ਤੱਕ ਨਹੀਂ ਜਾਣ ਜਾਣ ਦਿੱਤਾ।
ਕੌਣ ਆਇਆ ਸੀ ਇੱਥੇ? ਪੁਲਿਸ ਆਈ ਸੀ? ਕੌਣ ਆਇਆ ਸੀ?
अब ये तो सब गुलाटे गुलाटे कह रहे थे, मेरे को पहचान नहीं है भैया उसमें।
नहीं मतलब
ਗੁਲਾਟਾ ਦੀ ਵਰਦੀ,
हाँ जी, हाँ जी, वर्दी में थे,
वर्दी में आए थे लोग? किस वर्दी में आए थे?
ਕਾ- ਕਾਕੀ ਵਰਦੀ।
खाकी वर्दी में।
कितने बंदे थे?
अब गिनती तो नहीं गिने, अनगिनती थे, मैंने गिनती नहीं गिनी मेरे।
कितने? दो चार दस बंदे?
ਨਹੀਂ, ਬਾਹਰ ਜੋ ਉਹ ਸਾ- ਸਾਹਮਣੇ ਘਰ ਵਾਲੇ ਕਹਿੰਦੇ ਕਮ ਸੇ ਕਮ ਵੀਹ ਪੱਚੀ ਜਾਣੇ ਹੋਣਗੇ।
अरे बीस नहीं, ज़्यादा थे, दस पंद्रह बीस पे थे, बीस पच्चीस थे।
ਭਾਜੀ, ਕੱਲ ਆਏ ਗਲਾਡਾ ਵਾਲੇ, ਮੈਨੂੰ ਕਹਿੰਦੇ ਨਵਾਂ ਸੁਪਰਵਾਈਜ਼ਰ ਆਇਆ, ਬਸ ਉਹ ਉਹ- ਉਹਨੂੰ ਤੁਹਾਡੇ ਕੇਸ ਦਾ ਦੱਸ ਰਿਹਾ ਵਾ। ਗਿਆਰਾਂ ਬਾਰਾਂ ਵਜੇ ਆਏ, ਅਸੀਂ ਇੱਥੇ ਦੋ ਵਜੇ ਗਏ ਆ।
ਚਲੋ ਆਪਾਂ ਸਵੇਰੇ ਆਪਾਂ ਸਵੇਰੇ ਐਤਵਾਰ ਹੈ ਸੱਚ, ਸਵੇਰੇ ਵੀ ਅਫਸਰ ਨੇ ਮਿਲਣਾ ਨਹੀਂ ਨਾ।
ਹਾਂ- ਹਾਂਜੀ।
ਚਲੋ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ। ਤੁਸੀਂ ਆਪਣਾ ਪਹਿਲਾਂ ਜਾ ਕੇ ਪੁਲਿਸ ਨਾਲ ਗੱਲ ਕਰਦੇ ਹਾਂ, ਬਾਕੀ ਗੱਲਾਂ ਬਾਅਦ ਚੋਂ ਕਰਦੇ ਹਾਂ, ਕਿਉਂਕਿ ਇਹਨਾਂ ਨੇ ਤੇ ਕਾਨੂੰਨ ਦੇ ਕਾਨੂੰਨ ਦੇ ਅਧਿਕਾਰੀ ਹੋ ਕੇ ਵੀ ਕਾਨੂੰਨ ਦੀ ਤੁਸੀਂ ਬੇਭਰੋਸਗੀ ਕੀਤੀ ਹੈ। ਮੇਰੇ ਖਿਆਲ ਦੇ ਨਾਲ ਤੁਸੀਂ ਕਾਨੂੰਨ ਦੇ ਉਲਟ ਗਏ ਹੋ, ਪਰ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਵੀ ਜਿਹੜਾ ਜਿਹੜਾ ਤੁਸੀਂ ਸਾਨੂੰ ਕਹੋ ਵੀ ਕਾਨੂੰਨ ਦੇ ਉਲਟ ਕੀਤਾ ਤੁਸੀਂ। ਅਸੀਂ ਫਿਰ ਵੀ ਜਾਬਤੇ 'ਚ ਰਹਿੰਦੇ ਹਾਂ, ਪਰ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਲੋਕੋ, ਤੁਹਾਨੂੰ ਕਮ ਸੇ ਕਮ ਤੁਹਾਨੂੰ ਵੀ ਤੁਸੀਂ ਗਰੀਬ ਲੋਕਾਂ ਦੇ ਉੱਤੇ ਅਤਿਆਚਾਰ ਕਰ ਰਹੇ ਹੋ ਤੁਸੀਂ। ਆਰੋ ਆਪਾਂ ਚੱਲਦੇ ਹਾਂ, ਆਜੋ ਮੇਰੀ ਭੈਣਾਂ ਚੱਲਦੇ ਹਾਂ।
ਮੈਂ ਮੈਂ ਭਾਜੀ, ਮੈਂ ਕਹਿ ਰਹੀ ਤੇ ਮੈਨੂੰ ਲੱਗਦਾ ਗੁਲਾਬੀ ਗਿਆ ਤੇ।
ਹਾਂਜੀ, ਵੀਡੀਓ ਵੇਖ ਲਈ ਆ ਤੁਸੀਂ। ਬਹੁਤ ਦੁੱਖ ਹੋਇਆ ਇਹ ਗੱਲ ਸੁਣ ਕੇ, ਦੇਖ ਕੇ ਵੀ ਅਸੀਂ ਕਿੱਥੇ ਨੂੰ ਤੁਰੇ ਜਾ ਰਹੇ ਹਾਂ, ਹਨਾ? ਵੀ ਕਹਿੰਦੇ ਨਾ ਵੀ ਏਦਾਂ ਰਾਤ ਨੂੰ ਨਾ ਘਰੋਂ ਬੰਦਾ ਜਾਨਵਰ ਨੂੰ ਵੀ ਨਹੀਂ ਕੱਢਦਾ ਹੈਗਾ। ਹਾਂ, ਹੁਣ ਗੱਲ ਪਤਾ ਕੀ ਆ ਭਾਈ, ਕੁਛ ਨਹੀਂਗਾ, ਡਾਂਗ ਚੱਕਣੀ ਪੈਣੀ ਆ। ਤੇ ਵੋਟਾਂ ਵੇਲੇ ਜਿਹੜੇ ਅਸੀਂ ਤੁਸੀਂ ਪਊਆਂ ਪਊਏ ਪੀ ਪੀ ਕੇ ਦੋ ਦਿਨ ਖਾ ਕੇ ਮੁਰਗੀਆਂ, ਜਿਹੜੇ ਤੀਵੀਆਂ ਨਾਲ ਵੀ ਲੜਦੇ ਨੇ ਵੀ ਫਲਾਂ ਵੋਟ ਪਾਣੀ ਆ, ਮੇਰਾ ਬੇਲੀ ਆ ਉਹ, ਤੇ ਭਾਈ ਉਹ ਛੱਡਣਾ ਪੈਣਾ। ਵੋਟਾਂ ਲੈਣ ਮੈਂ ਕਹਿੰਦਾ ਕੋਈ ਵੀ ਆਉਂਦਾ ਡਾਂਗ ਚੱਕ ਲੋ ਅੱਗਿਓਂ, ਵੋ- ਅਸੀਂ ਪਾਉਣੀ ਨਹੀਂ ਯਾਰ ਵੋਟ ਯਾਰ, ਜਿਹੜਾ ਆਉਂਦਾ ਡਾਂਗ ਫੇਰੋ, ਫੇਰ ਸੂਤਰ ਆਣਾ ਬਾਈ ਕੰਮ, ਇਦਾਂ ਨਹੀਂ ਆਉਣਾਗਾ। ਜੇ ਅਸੀਂ ਆਪ ਮਰਨ ਤੋਂ ਡਰਦੇ ਆ ਨਾ, ਤਾਂ ਸਾਡੇ ਨਾਲ ਕਿਸੇ ਨੇ ਨਹੀਂ ਖੜਨਾਗਾ। ਮੈਂ ਬਹੁਤ ਵਾਰ ਕਹਿਣਾ ਇਹ ਗੱਲ, ਕਿਉਂਕਿ ਮੈਂ ਤਮਾਸ਼ਾ ਵੇਖਿਆ ਹੋਇਆ ਆ।
ਆ YouTube ਦਾ ਹੀ ਵੇਖ ਲਓ ਮੇਰਾ। ਮੈਂ ਕਹਿੰਦਾ ਹੁੰਦਾ ਸੀ ਲੋਕ ਨਾ ਇਦਾਂ ਬੋਲਦੇ ਆ, ਕਮੈਂਟ ਕਰਦੇ ਆ, ਇਦਾਂ ਬੋਲਦੇ ਆ, ਖੁੱਲ ਕੇ ਬੋਲਦੇ ਨਹੀਂ ਸੀ ਹੁੰਦੇ, ਬੋਲਣਾ ਹੀ ਨਹੀਂ, ਕੈਮਰੇ ਦੇ ਮੂਹਰੇ ਬੋਲਣਾ ਹੀ ਨਹੀਂਗਾ। ਜਿੰਨਾ ਚਿਰ ਬਾਈ ਅਸੀਂ ਬੋਲਦੇ ਨਹੀਂ ਨਾ, ਬੋਲਦੇ ਨਹੀਂਗੇ, ਅਸੀਂ ਖੁਦ ਨਹੀਂ ਬੋਲਦੇਗੇ, ਸਾਡੇ ਮਗਰ ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਨਹੀਂ ਆਉਣਾਗਾ। ਇਕੱਠੇ ਹੋ ਜਾਓ ਭਰਾਵੋ, ਗਰੀਬੋ, ਮਜ਼ਦੂਰੋ, ਇਕੱਠੇ ਹੋ ਜਾਓ। ਇਹ ਨਾ ਵੇਖਿਆ ਕਰੋ ਵੀ ਸਾਡੀ ਦਿਹਾੜੀ ਨਹੀਂ ਲੱਗਣੀ ਯਾਰ, ਮਰ ਜਾਂਗੇ ਯਾਰ, ਕੋਈ ਗੱਲ ਨਹੀਂ ਯਾਰ, ਭੁੱਖੇ ਮਰਨਾ ਮਨਜ਼ੂਰ ਆ ਯਾਰ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮਸਲਾ ਗਿਆ ਹੱਲ ਹੋ। ਫਿਲਹਾਲ ਤੇ ਇਹਨਾਂ ਨੇ ਜਿਹੜੇ ਗਲਾਡਾ ਦੇ ਉੱਚ ਅਧਿਕਾਰੀ ਸੀ ਉਹਨਾਂ ਦੇ ਨਾਲ ਮੇਰੀ ਗੱਲ ਹੋਈ ਆ ਤੇ ਉਹਨਾਂ ਨੇ ਆਖਿਆ ਕਿ ਤੁਸੀਂ ਫਿਲਹਾਲ ਹੁਣ ਕੱਲ੍ਹ ਵੀ ਛੁੱਟੀ ਆ ਤੇ ਅੱਜ ਵੀ, ਅੱਜ ਦਾ ਰਾਤ ਪੈ ਗਈ ਆ, ਤੇ ਉਹ ਕਹਿੰਦੇ ਨੇ ਕਿ ਤੁਸੀਂ ਹੁਣ ਜਿਹੜਾ ਇਹ ਫਲੈਟ ਵੱਲ ਨਾ ਦੇਖੋ ਕਿਉਂਕਿ ਇਹ ਕੋਰਟ ਦਾ ਮਸਲਾ ਪੈ ਗਿਆ ਹੁਣ, ਤੇ ਆਹ ਅੱਠ ਸੌ ਤੇ ਇਕੱਤੀ ਨੰਬਰ ਆ, ਤੇ ਇਹਨੂੰ ਤੁਸੀਂ ਇਹਦੇ ਆਹ ਦਰਵਾਜ਼ਾ ਖੋਲ੍ਹ ਲਓ ਤੇ ਇਹ ਦਰਵਾਜ਼ਾ ਖੋਲ੍ਹ ਕੇ ਤੁਸੀਂ ਤੇ ਇਹਦੇ 'ਚ ਆਪਣਾ ਸਮਾਨ ਜਿਹੜਾ ਰੱਖ ਲਓ ਤੁਸੀਂ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਦੇਖਾਂਗੇ। ਠੀਕ ਹੈ ਮੇਰੀ ਭੈਣ, ਹੁਣ ਤੂੰ ਇਹ ਰੱਖੋ ਤੁਸੀਂ ਆਪਣਾ, ਤੁਹਾਡਾ ਘਰ ਵਾਲਾ ਆਉਂਦਾ ਤੇ ਸਮਾਨ ਰੱਖ ਲਓ ਤੁਸੀਂ ਆਪਣਾ, ਠੀਕ ਹੈ? ਤੇ ਫਿਰ ਜਿਹੜੀ ਗੱਲਬਾਤ ਹੋਏਗੀ ਦੱਸ ਦਿਓ ਸਾਨੂੰ, ਠੀਕ ਆ?
ਠੀਕ ਆ ਵੀਰ, ਠੀਕ ਆ ਵੀਰ, ਠੀਕ।
ਹੋਰ ਸਾਡੇ ਲੈ ਕੇ ਸੇਵਾ ਦੱਸੋ ਹੁਣ।
ਤੇ ਇਹ ਅੱਠ ਸੌ ਜਿਨ੍ਹਾਂ ਦਾ ਹੈਗਾ, ਜੇ ਉਹ ਕੱਲ੍ਹ ਨੂੰ ਸਵੇਰੇ ਸੋਫਤੇ ਆ ਕੇ ਮੇਰੇ ਸਿਰ 'ਤੇ ਬੋਲਣ ਲੱਗ ਪਏ।
ਨਹੀਂ ਆਉਂਦੇ, ਨਹੀਂ ਨਹੀਂ, ਉਹ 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 ਕੌਣ ਉਹਨਾਂ ਨੂੰ ਭਾਈ ਉਹ ਕਹਿੰਦੇ ਖਾਲੀ ਪਿਆ ਹੈ,
ਨਹੀਂ, ਫਿਲਹਾਲ ਇਸ ਟਾਈਮ ਖਾਲੀ ਜੋ ਰਹਿ ਰਹੇ ਸੀ ਨਾ, ਉਹ ਵੀ ਵਿਚਾਰੇ ਰੱਬ ਜਾਣੇ ਵੀ ਕੀ ਸਿਸਟਮ ਹੈ।
ਖਾਲੀ ਪਿਆ। ਹਾਂ ਹਾਂ, ਨਹੀਂ ਉਹ ਕੋਈ ਗੱਲ ਅਫਸਰਾਂ ਨਾਲ ਗੱਲ ਹੋਈ ਆ, ਸੋਮਵਾਰ ਆਪਾਂ ਮਿਲਦੇ ਹਾਂ ਦੁਬਾਰਾ। ਤੁਸੀਂ ਫਿਲਹਾਲ ਆਪਣਾ ਸਮਾਨ ਸਾਂਭੋ ਮੇਰੀ ਭੈਣ, ਖਰਾਬ ਹੋ ਜਾਣਾ, ਠੀਕ ਹੈ?
ਠੀਕ ਆ ਮ ਠੀਕ ਠੀਕ ਆ ਵੀਰੇ।
ਬਾਕੀ ਕੋਈ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ, ਠੀਕ ਹੈ?
ਠੀਕ ਆ ਵੀਰੇ, ਠੀਕ।
ਹੋਰ ਕੋਈ ਸਾਡੇ ਲੱਗ ਸੇਵਾ, ਅੱਧੀ ਰਾਤ ਫੋਨ ਮਾਰ ਦੂੰਗਾ, ਫਿਰ ਹਾਜ਼ਰ ਹੋ ਜਾਊਂਗਾ, ਠੀਕ ਹੈ।
ਠੀਕ।